ਉਹ ਸ਼ਰਮ ਆਉਣੀ ਚਾਹੀਦੀ ਆ ਪੰਜਾਬ ਦੀ ਸਮੁੱਚੀ ਪੁਲਿਸ ਨੂੰ, ਇਹੋ ਜਿਹੇ ਲਾਹਨਤੀ ਲੋਕਾਂ ਨੂੰ ਜਿਨ੍ਹਾਂ ਨੂੰ ਕਿਤਾਬ 'ਚ ਲਿਖੇ ਕਾਨੂੰਨ ਦੀ ਡੱਕੇ ਦੀ ਅਕਲ ਨਹੀਂ ਹੈ ਕਿ ਤਿੰਨ ਸੌ ਸੱਤ ਬਣਦੀ ਕਿਵੇਂ ਆ। ਅਨਪੜ੍ਹ ਟੋਲਾ ਖਾਕੀ ਵਰਦੀ 'ਚ ਭਰਤਾ ਭਰਤੀ ਕੀਤਾ ਹੋਇਆ। ਸੈਸ਼ਨ ਅਦਾਲਤ ਦੇ ਵਿੱਚ, ਡੀਜੀਪੀ ਦਫ਼ਤਰ 'ਚ, ਐਸਐਸਪੀ 'ਚ, ਥਾਣਾ ਕੁੱਲਗੜ੍ਹੀ 'ਚ ਜੇ ਕਿਸੇ ਨੂੰ ਵੀ ਧੇਲੇ ਦੀ ਅਕਲ ਹੋਈ ਤੇ ਬੰਦੇ ਦੇ ਪੁੱਤ ਵੀ ਹੋਏ, ਜੇ ਹੋਏ ਤੇ ਤਿੰਨ ਸੌ ਸੱਤ ਪਰਸੋਂ ਤੱਕ ਰੱਦ ਹੋਊਗੀ। ਜੇ ਨਾ ਰੱਦ ਹੋਈ ਫਿਰ ਇਹਨਾਂ ਚੋਂ ਬੰਦੇ ਦਾ ਕੋਈ ਵੀ ਨਹੀਂਗਾ। ਤੁਸੀਂ ਤਾਂ ਆਪਦੇ ਡੀਜੀਪੀ ਨੂੰ ਲੈ ਆਓ, ਸਾਬਤ ਕਰ ਦਾਂਗੇ ਕਿ ਦੁੱਕੀ ਦੀ ਅਕਲ ਨਹੀਂ ਤੁਹਾਡੇ ਡੀਜੀਪੀ ਨੂੰ ਵੀ ਕਾਨੂੰਨ ਦੀ ਕਿ ਤਿੰਨ ਸੌ ਸੱਤ ਬਣਦਾ ਕਿਵੇਂ ਹੈਗਾ। ਤੁਸੀਂ ਸਾਬਤ ਕਰ ਸਕਦੇ ਹੋ ਕਿ ਡੇਢ ਕਿਲੋਮੀਟਰ ਦੂਰ ਖੜਾ ਬੰਦਾ ਝੰਡੇ ਦੇ ਨਾਲ ਪ੍ਰਧਾਨ ਮੰਤਰੀ ਦਾ ਕਤਲ ਕਰ ਸਕਦਾ? ਕੋਈ ਨੈਤਿਕਤਾ ਨਾਂ ਦੀ ਗੱਲ, ਕੋਈ ਕਾਨੂੰਨ ਨਾਂ ਦੀ ਗੱਲ, ਕੋਈ ਅਕਲ ਨਾਂ ਦੀ ਗੱਲ, ਕੋਈ ਕੁਛ ਤਾਂ ਤੁਹਾਡੇ 'ਚ ਹੋਣਾ ਚਾਹੀਦਾ ਕਿ ਸਾਰੀਆਂ ਗੱਲਾਂ ਦਾ ਇੱਕੋ ਮਤਲਬ ਪੰਜਾਬ ਪੁਲਿਸ, ਕਿ ਸਾਰੀਆਂ ਗੱਲਾਂ ਦਾ ਮਤਲਬ ਇੱਕੋ ਕਿ ਮੋਦੀ ਦਾ ਝੋਲੀ ਚੱਕ ਬਣ ਗਿਆ ਭਗਵੰਤ ਮਾਨ। ਸਰਦਾਰ ਚਰਨਜੀਤ ਸਿੰਘ ਚੰਨੀ ਨੇ ਜੇ ਕਿਹਾ ਕਿ ਮੈਂ ਆਪਣੇ ਲੋਕਾਂ ਤੇ ਡਾਂਗ ਨਹੀਂ ਚਲਾ ਸਕਦਾ, ਫਿਰ ਇਹਦੀ ਕੀ ਵੇਲਣੇ 'ਚ ਬਾਂਹ ਆਈ ਸੀ? ਇਹਨੂੰ ਤਿੰਨ ਸਾਲਾਂ ਬਾਅਦ ਕੀ ਸੁੱਝਿਆ? ਅਸਲ ਦੇ ਵਿੱਚ ਕਾਰਨ ਕੀ ਆ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਲੋਕਾਂ ਦੇ ਲਾਮਬੰਦ ਹੋਣ ਤੋਂ, ਲੋਕਾਂ ਦੇ ਚੇਤਨ ਹੋਣ ਤੋਂ ਬੁਰੀ ਤਰ੍ਹਾਂ ਘਬਰਾਈ ਹੋਈ ਆ। ਕੀ ਉਹਦੇ ਤੇ ਦੀਪ ਮਲਹੋਤਰੇ ਤੇ ਤਿੰਨ ਸੌ ਸੱਤ ਦਾ ਪਰਚਾ ਨਹੀਂ ਬਣਦਾ ਸੀ? ਉਹਦਾ ਇਹ ਕੀ ਉਹ ਕਤਲ ਦਾ ਇਰਾਦਾ ਨਹੀਂ ਹੈ ਪਾਣੀ 'ਚ ਜ਼ਹਿਰ ਪਾਉਣਾ? ਲੁਧਿਆਣੇ ਦੀਆਂ ਫੈਕਟਰੀਆਂ ਸਾਰੇ ਮਾਲਵੇ ਨੂੰ ਕੈਂਸਰ ਕਰਤਾ, ਕੀ ਕਿਸੇ ਨੂੰ ਕੈਂਸਰ ਵੰਡਣਾ ਇਹ ਇਰਾਦਾ ਕਤਲ ਨਹੀਂ ਹੈ? ਕਿਸਾਨ ਸਾਥੀਓ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵਾਲੇ ਸਾਥੀਆਂ ਨੇ ਬਹੁਤ ਵਧੀਆ ਪਹਿਲ ਕਦਮੀ ਕੀਤੀ। ਕੁਝ ਦਿਨ ਪਹਿਲਾਂ ਵੀ ਮੇਰੀ ਅਵਤਾਰ ਸਿੰਘ ਮਹਿਮੇ ਹੋਰਾਂ ਨਾਲ ਗੱਲਬਾਤ ਹੋਈ, ਪ੍ਰੋਗਰਾਮ ਰੱਖਿਆ। ਅਸੀਂ ਵੀ ਸੋਚ ਰਹੇ ਸੀ ਕਿਰਤੀ ਕਿਸਾਨ ਯੂਨੀਅਨ ਵੱਲੋਂ ਕਿ ਇਹਦਾ ਡਟਵਾਂ ਜਿਹੜਾ ਵਿਰੋਧ ਹੋਣਾ ਚਾਹੀਦਾ, ਕਿਉਂਕਿ ਜਿਹੜੀ ਇਹ ਪੰਜਾਬ ਸਰਕਾਰ ਨੇ ਹਰਕਤ ਕੀਤੀ ਆ, ਭਗਵੰਤ ਮਾਨ ਨੇ ਮੋਦੀ ਦਾ ਝੋਲੀ ਚੱਕ ਬਣ ਕੇ ਪੰਜਾਬ ਦੇ ਕਿਸਾਨਾਂ ਤੇ ਬਿਨਾਂ ਵਜ੍ਹਾ ਤਿੰਨ ਸੌ ਸੱਤ ਵਰਗੀਆਂ ਸੰਗੀਨ ਧਾਰਾਵਾਂ ਲਾ ਕੇ ਪਰਚਾ ਦਰਜ ਕੀਤਾ, ਇਹਨੂੰ ਕਿਸੇ ਵੀ ਤਰ੍ਹਾਂ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਲਗਾਤਾਰ ਪੰਜਾਬ ਦੇ ਲੋਕਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ। ਜੇ ਸਾਡੇ ਕਿਸਾਨ ਦਿੱਲੀ ਜਾਣਾ ਚਾਹੁੰਦੇ ਆ ਤਾਂ ਉਹਨਾਂ ਤੇ ਸਿੱਧੀਆਂ ਗੋਲੀਆਂ ਚਲਾਈਆਂ ਜਾਂਦੀਆਂ, ਕਿਸਾਨਾਂ ਨੂੰ ਸ਼ਹੀਦ ਕੀਤਾ ਜਾਂਦਾ, ਸਾਡੇ ਟਰੈਕਟਰ ਗੱਡੀਆਂ ਤੱਕ ਜਿਹੜੇ ਭੰਨ ਕੇ ਕਬਾੜ ਬਣਾ ਦਿੱਤੇ ਜਾਂਦੇ ਆ।
ਸਾਡੀ ਰਾਜਧਾਨੀ ਚੰਡੀਗੜ੍ਹ ਉਹ ਸਾਡੀ ਨਹੀਂ ਹੈ, ਅਸੀਂ ਆਪਣੀ ਰਾਜਧਾਨੀ 'ਚ ਜਾ ਨਹੀਂ ਸਕਦੇ। ਜੇ ਕਿਤੇ ਚਲੇ ਜਾਈਏ ਤੇ ਰਾਜਧਾਨੀ 'ਚ ਵੜਦਾ ਹੀ ਐਂ ਲੱਗਦਾ ਕਿਸੇ ਹੋਰ ਧਰਤੀ ਤੇ ਆ ਗਏ ਆ। ਪੰਜਾਬ ਵਰਗਾ ਖੁੱਲ੍ਹਾ ਡੁੱਲਾ ਉੱਥੇ ਮਹਿਸੂਸ ਹੀ ਨਹੀਂ ਕਰਦੇ। ਹੁਣ ਸਾਨੂੰ ਪੰਜਾਬ ਦੇ ਵਿੱਚ ਹੀ, ਪੰਜਾਬ ਦੇ ਵਿੱਚ ਬੇਗਾਨਗੀ ਦਾ ਅਹਿਸਾਸ ਜਿਹੜਾ ਕਰਾਇਆ ਜਾ ਰਿਹਾ ਕਿ ਅਸੀਂ ਆਪਦੀ ਹੱਕ ਦੀ ਆਵਾਜ਼, ਅਸੀਂ ਆਪਣਾ ਵਿਰੋਧ ਪ੍ਰਦਰਸ਼ਨ ਵੀ ਨਹੀਂ ਕਰ ਸਕਦੇ। ਵਿਰੋਧ ਪ੍ਰਦਰਸ਼ਨ ਕਰਨ ਤੇ ਵੀ ਤਿੰਨ ਸੌ ਸੱਤ ਵਰਗੇ ਜਿਹੜੇ ਪਰਚੇ ਆ ਉਹ ਸਾਡੇ ਕਿਸਾਨਾਂ ਤੇ ਦਰਜ ਕੀਤੇ ਜਾਂਦੇ ਆ। ਕੋਈ ਵਿਰੋਧ ਕਰਨ ਵਾਲਿਆਂ ਵਾਸਤੇ ਲੰਗਰ ਲੈ ਕੇ ਆਇਆ, ਚਾਹ ਲੈ ਕੇ ਆਇਆ, ਉਹਦੇ ਤੇ ਵੀ ਤਿੰਨ ਸੌ ਸੱਤ ਦੇ ਪਰਚੇ ਦਰਜ ਕੀਤੇ ਜਾਂਦੇ ਆ। ਇਹ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਬਿਲਕੁਲ ਕੇਂਦਰ ਦਾ ਝੋਲੀ ਚੱਕ ਬਣ ਕੇ ਜਿਹੜਾ ਹੈਗਾ ਉਹ ਕੰਮ ਕਰ ਰਿਹਾ ਹੈਗਾ। ਜਿਹੜਾ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ, ਉਹਦੇ ਚਾਰ ਇਨਗਰੀਡੀਐਂਟ ਨੇ ਇੱਥੋਂ ਦੇ ਕਾਨੂੰਨ ਮੁਤਾਬਕ, ਯਾਨੀ ਕਿ ਚਾਰ ਮੁੱਖ ਲੱਛਣ ਨੇ, ਜੇ ਉਹ ਪੂਰੇ ਹੋਣ ਤਾਂ ਤਿੰਨ ਸੌ ਸੱਤ ਜਿਹੜੀ ਆ ਬਣਦੀ ਆ। ਪਹਿਲੇ ਨੰਬਰ ਤੇ ਇੰਟੈਂਟ, ਦੂਜੇ ਤੇ ਐਕਟ, ਤੀਜੇ ਤੇ ਨੌਲੇਜ ਤੇ ਚੌਥੇ ਨੰਬਰ ਤੇ ਪ੍ਰੂਫ। ਇਹ ਚਾਰਾਂ ਗੱਲਾਂ ਨੂੰ ਸਮਝ ਲੈਣਾ ਚਾਹੀਦਾ। ਜਿਹੜੇ ਪੁਲਿਸ ਵਾਲੇ ਵੀ ਗੱਲ ਸੁਣਦੇ ਆ ਉਹਨਾਂ ਨੂੰ ਵੀ ਸਮਝ ਲੈਣਾ ਚਾਹੀਦਾ ਕਿ ਉਹਨਾਂ ਦੇ ਹੱਥਾਂ ਨੂੰ ਵੀ ਸ਼ਰਮ ਨਹੀਂ ਆਈ ਤਿੰਨ ਸੌ ਸੱਤ ਲਿਖਦੇ ਆ। ਪਹਿਲੇ ਨੰਬਰ ਤੇ ਇੰਟੈਂਟ ਯਾਨੀ ਕਿ ਇਰਾਦਾ, ਬੰਦੇ ਦਾ ਇਰਾਦਾ ਹੋਵੇ ਕਿਸੇ ਨੂੰ ਕਤਲ ਕਰਨ ਦਾ। ਕੀ ਡੇਢ ਕਿਲੋਮੀਟਰ ਦੂਰ ਖੜਾ ਪ੍ਰਧਾਨ ਮੰਤਰੀ, ਜਿੰਦੀਆਂ ਗੱਡੀਆਂ ਤੇ ਕੋਈ ਬੰਬ ਦਾ ਵੀ ਛੇਤੀ ਅਸਰ ਨਹੀਂ ਹੋ ਸਕਦਾ, ਡੇਢ ਕਿਲੋਮੀਟਰ ਦੂਰ ਖੜਾ ਬੰਦਾ ਕੋਈ ਕਿਸੇ ਨੂੰ ਪ੍ਰਸ਼ਾਦਾ ਛਕਾ ਰਿਹਾ, ਕੋਈ ਉੱਥੇ ਨਾਰਾ ਮਾਰ ਰਿਹਾ, ਉਹਦੇ ਹੱਥ 'ਚ ਆਮ ਸੋਟੀ 'ਚ ਝੰਡਾ ਪਾਇਆ ਹੋਇਆ, ਕੀ ਉਹਦਾ ਡੇਢ ਕਿਲੋਮੀਟਰ ਦੂਰ ਖੜੇ ਪ੍ਰਧਾਨ ਮੰਤਰੀ ਨੂੰ ਕਤਲ ਕਰਨ ਦਾ ਇਰਾਦਾ ਹੋ ਸਕਦਾ? ਇਹ ਤੁਹਾਡਾ ਕਾਨੂੰਨ ਕਹਿੰਦਾ। ਫਿਰ ਤਿੰਨ ਸੌ ਸੱਤ ਕਿੱਦਾਂ ਬਣਦੀ ਆ? ਦੂਜੇ ਨੰਬਰ ਤੇ ਐਕਟ, ਕਿ ਬੰਦੇ ਬੰਦਾ ਕੋਈ ਇਹੋ ਜਿਹਾ ਕੰਮ ਕਰੇ ਜਿੰਦੇ ਨਾਲ ਕੋਈ ਕਤਲ ਕੀਤਾ ਜਾ ਸਕਦਾ ਹੋਵੇ। ਡੇਢ ਕਿਲੋਮੀਟਰ ਦੂਰ ਬੰਦਾ ਖੜਾ ਨਿਹੱਥਾ, ਡੇਢ ਕਿਲੋਮੀਟਰ ਦੂਰ ਬੰਦੇ ਨੂੰ ਕਿੱਦਾਂ ਕਤਲ ਕਰ ਸਕਦਾ ਬਈ? ਉਹਨੇ ਇਹੋ ਜਿਹਾ ਕਿਹੜਾ, ਉਹਦੀ ਕਿਹੜੀ ਇਹੋ ਜਿਹੀ ਐਕਟ ਕਰਤਾ ਉਹਨੇ? ਤੀਜਾ ਜਿਹਨੂੰ ਨੌਲੇਜ ਕਿ ਬੰਦੇ ਦਾ ਜਿਹੜਾ ਐਕਟ ਕਰਦਾ ਉਹਨੂੰ ਜਾਣਕਾਰੀ ਹੋਣੀ ਚਾਹੀਦੀ ਆ ਕਿ ਉਹਦੇ ਇਸ ਕੰਮ ਦੇ ਨਾਲ ਬੰਦਾ ਮਰ ਸਕਦਾ, ਮਰ ਸਕਦਾ ਤਾਂ ਇਰਾਦਾ ਕਤਲ ਦਾ ਪਰਚਾ ਬਣਦਾ। ਇਹ ਵੀ ਦੱਸ ਦੋ ਵੀ ਇਹੋ ਜਿਹਾ ਡੇਢ ਕਿਲੋਮੀਟਰ ਦੂਰ ਖੜੇ ਬੰਦਿਆਂ ਨੇ ਕਿਹੋ ਜਿਹਾ ਕੰਮ ਕਰਤਾ। ਉਹ ਸ਼ਰਮ ਆਉਣੀ ਚਾਹੀਦੀ ਆ ਪੰਜਾਬ ਦੀ ਸਮੁੱਚੀ ਪੁਲਿਸ ਨੂੰ, ਇਹੋ ਜਿਹੇ ਲਾਹਨਤੀ ਲੋਕਾਂ ਨੂੰ ਜਿਨ੍ਹਾਂ ਨੂੰ ਕਿਤਾਬ 'ਚ ਲਿਖੇ ਕਾਨੂੰਨ ਦੀ ਡੱਕੇ ਦੀ ਅਕਲ ਨਹੀਂ ਹੈ ਕਿ ਤਿੰਨ ਸੌ ਸੱਤ ਬਣਦੀ ਕਿਵੇਂ ਆ। ਅਨਪੜ੍ਹ ਢੋਲਾ ਖਾਕੀ ਵਰਦੀ 'ਚ ਭਰਤਾ ਭਰਤੀ ਕੀਤਾ ਹੋਇਆ, ਜਿਨ੍ਹਾਂ ਦੇ ਹੱਥ ਨਹੀਂ ਕੰਬੇ, ਜਿਨ੍ਹਾਂ ਦੀ ਜ਼ਮੀਰ ਨੂੰ ਸ਼ਰਮ ਨਹੀਂ ਆਈ ਕਿ ਬਿਨਾਂ ਵਜ੍ਹਾ ਜਿਹੜਾ ਸੱਤ ਇਕਵੰਜਾ ਵੀ ਨਹੀਂ ਬਣਦੀ ਗੀ, ਸੱਤ ਇਕਵੰਜਾ ਵੀ ਨਹੀਂ ਬਣਦੀ ਗੀ। ਤੁਸੀਂ ਤਾਂ ਆਪਦੇ ਡੀਜੀਪੀ ਨੂੰ ਲੈ ਆਓ, ਸਾਬਤ ਕਰ ਦਾਂਗੇ ਕਿ ਦੁੱਕੀ ਦੀ ਅਕਲ ਨਹੀਂ ਤੁਹਾਡੇ ਡੀਜੀਪੀ ਨੂੰ ਵੀ ਕਾਨੂੰਨ ਦੀ ਕਿ ਤਿੰਨ ਸੌ ਸੱਤ ਬਣਦਾ ਕਿਵੇਂ ਹੈਗਾ। ਚੌਥੇ ਨੰਬਰ ਤੇ ਪ੍ਰੂਫ, ਤੁਹਾਡੇ ਕੋਲ ਪ੍ਰੂਫ ਹੈ? ਤੁਸੀਂ ਸਾਬਤ ਕਰ ਸਕਦੇ ਹੋ ਕਿ ਡੇਢ ਕਿਲੋਮੀਟਰ ਦੂਰ ਖੜਾ ਬੰਦਾ ਝੰਡੇ ਦੇ ਨਾਲ ਪ੍ਰਧਾਨ ਮੰਤਰੀ ਦਾ ਕਤਲ ਕਰ ਸਕਦਾ? ਡੇਢ ਕਿਲੋਮੀਟਰ ਦੂਰ ਖੜਾ ਬੰਦਾ ਕਿਸੇ ਨੂੰ ਪ੍ਰਸ਼ਾਦਾ ਛਕਾ ਰਿਹਾ, ਉਹਦੇ ਪ੍ਰਸ਼ਾਦਾ ਵੰਡਣ ਦੇ ਨਾਲ ਉਹਦੇ ਤੇ ਤਿੰਨ ਸੌ ਸੱਤ ਲੱਗ ਸਕਦੀ ਆ? ਕੋਈ ਨੈਤਿਕਤਾ ਨਾਂ ਦੀ ਗੱਲ, ਕੋਈ ਕਾਨੂੰਨ ਨਾਂ ਦੀ ਗੱਲ, ਕੋਈ ਅਕਲ ਨਾਂ ਦੀ ਗੱਲ, ਕੋਈ ਕੁਛ ਤਾਂ ਤੁਹਾਡੇ 'ਚ ਹੋਣਾ ਚਾਹੀਦਾ ਕਿ ਸਾਰੀਆਂ ਗੱਲਾਂ ਦਾ ਇੱਕੋ ਮਤਲਬ ਪੰਜਾਬ ਪੁਲਿਸ, ਕਿ ਸਾਰੀਆਂ ਗੱਲਾਂ ਦਾ ਮਤਲਬ ਇੱਕੋ ਕਿ ਮੋਦੀ ਦਾ ਝੋਲੀ ਚੱਕ ਬਣ ਗਿਆ ਭਗਵੰਤ ਮਾਨ। ਕਿਸ ਆਧਾਰ ਤੇ ਤਿੰਨ ਸੌ ਸੱਤ ਬਣਾਈ ਤੁਸੀਂ? ਸਾਨੂੰ ਪੰਜਾਬ ਦੇ ਵਿੱਚ ਹੀ ਦਿੱਲੀ ਜਾਣਗੇ ਤਾਂ ਬੇਗਾਨਗੀ ਦਾ ਅਹਿਸਾਸ ਕਰਾਉਣੇ ਆ। ਸੂਬੇ ਦੀ ਰਾਜਧਾਨੀ ਆ ਚੰਡੀਗੜ੍ਹ, ਸਾਡੀ ਆਪਣੀ ਰਾਜਧਾਨੀ ਆ, ਉੱਥੇ ਜਾਣ ਤੇ ਵੀ ਬੇਗਾਨਗੀ ਦਾ ਅਹਿਸਾਸ। ਤੇ ਅੱਜ ਸਾਨੂੰ ਸਾਡੇ ਘਰਾਂ 'ਚ ਬੈਠਿਆਂ, ਸਾਡੇ ਪੰਜਾਬ ਦੇ ਵਿੱਚ ਜਦੋਂ ਮੋਦੀ ਆਉਂਦਾ, ਸਾਨੂੰ ਵਿਰੋਧ ਕਰਨ ਦਾ ਵੀ ਅਧਿਕਾਰ ਨਹੀਂ। ਕਿੱਧਰ ਗਿਆ ਤੁਹਾਡਾ ਜਿਹੜਾ ਰਾਈਟ ਟੂ ਐਸੋਸੀਏਸ਼ਨ? ਭਾਰਤ ਦੇ ਸੰਵਿਧਾਨ ਦੀ ਧਾਰਾ ਉੱਨੀ ਕਹਿੰਦੀ ਆ ਕਿ ਤੁਹਾਨੂੰ ਇਕੱਠੇ ਹੋਣ ਦਾ, ਵਿਰੋਧ ਕਰਨ ਦਾ ਅਧਿਕਾਰ ਆ, ਕਿਉਂਕਿ ਸਰਕਾਰ ਤੁਹਾਡੀਆਂ ਵੋਟਾਂ ਲੈ ਕੇ ਬਣੀ ਆ, ਤੇ ਉਹਨੂੰ ਕਹਿਣ ਦਾ, ਉਹਨੂੰ ਲਾਹੁਣ ਦਾ ਵੀ ਅਧਿਕਾਰ ਆ ਤੇ ਕਹਿਣ ਦਾ ਵੀ ਅਧਿਕਾਰ ਆ ਕਿ ਤੂੰ ਗਲਤ ਆ ਇਸ ਗੱਲ ਤੇ। ਸਾਡਾ ਵਿਰੋਧ ਦਾ ਅਧਿਕਾਰ ਕਿੱਧਰ ਗਿਆ? ਇਹ ਸਾਰਾ ਕੁਛ ਜਿਸ ਬੇਸ਼ਰਮੀ ਦੇ ਨਾਲ ਕੀਤਾ ਗਿਆ, ਇਹ ਮਾਮਲਾ ਇੱਕ ਨਹੀਂ ਹੈ। ਪੰਜਾਬ ਦੇ ਸਮੁੱਚੇ ਮਾਮਲਿਆਂ ਤੇ ਭਗਵੰਤ ਮਾਨ ਦੀ ਸਰਕਾਰ ਕੇਂਦਰ ਦੀ ਝੋਲੀ ਚੱਕ ਬਣੀ ਹੋਈ ਆ। ਡੈਮ ਸੇਫਟੀ ਐਕਟ ਆਇਆ, ਡੈਮ ਤੇ ਪਾਣੀ ਸੂਬਿਆਂ ਦਾ ਅਧਿਕਾਰ ਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਪੰਜਾਬ ਦਾ ਨੰਬਰ ਕੱਟ ਦਿੱਤਾ ਗਿਆ। ਸਾਡੀਆਂ ਨਹਿਰਾਂ 'ਚ ਕਦੋਂ ਪਾਣੀ ਆਉਣਾ, ਕਦੋਂ ਨਹੀਂ ਆਉਣਾ, ਇਹ ਵੀ ਪੰਜਾਬ ਤੈਅ ਨਹੀਂ ਕਰ ਸਕਦਾ, ਇਹ ਵੀ ਬੀਬੀਐਮਬੀ ਤੈਅ ਕਰੂਗਾ, ਜਿਹਦੇ 'ਚ ਪੰਜਾਬ ਦੀ ਕੋਈ ਨੁਮਾਇੰਦਗੀ ਨਹੀਂ। ਕੀ ਇਹ ਸਾਡੇ ਤੋਂ ਸਾਡਾ ਪਾਣੀ ਖੋਹ ਕੇ ਸਾਨੂੰ ਕਤਲ ਕਰਨ ਦਾ ਇਰਾਦਾ ਨਹੀਂ ਰੱਖਦੀ ਸਰਕਾਰ? ਸਾਡੀਆਂ ਫਸਲਾਂ ਨੂੰ ਕਤਲ ਕਰਨ ਦਾ ਇਰਾਦਾ ਨਹੀਂ ਰੱਖਦੀ? ਜੇ ਪਾਣੀ ਦਾ ਸਾਡਾ ਅਧਿਕਾਰ ਖੋਹ ਲਿਆ ਕੇਂਦਰ ਸਰਕਾਰ ਨੇ, ਤੇ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦੋ ਵਾਰੀ ਕਿਹਾ, ਔਰ ਜਿਹੜੀ ਖੇਤੀ ਮਾਰਕੀਟਿੰਗ ਪਾਲਿਸੀ ਦੇ ਖਰੜਾ ਆਇਆ, ਉਦਣ ਪੰਜਾਬ ਦੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੂੰ ਵੀ ਕਿਹਾ ਕਿ ਇਹਦੇ ਖਿਲਾਫ ਪੰਜਾਬ ਦੀ ਅਸੈਂਬਲੀ 'ਚ ਰੈਜੂਲੇਸ਼ਨ ਪਾਓ, ਬਿਆਨਾਂ ਨਾਲ ਨਹੀਂ ਸਰਨਾ। ਕਹਿੰਦੇ ਅਸੀਂ ਖੜੇ ਆ ਪੰਜਾਬ ਦੇ ਨਾਲ। ਅਸੀਂ ਆਖਿਆ ਡੈਮ ਸੇਫਟੀ ਐਕਟ ਜਿਹੜਾ ਦੋ ਹਜ਼ਾਰ ਵੀਹ ਦਾ ਬਣਿਆ ਹੋਇਆ, ਚਾਰ ਸਾਲ ਹੋ ਗਏ ਪੰਜਾਬ ਦਾ ਹੱਕ ਮਾਰੇ ਨੂੰ, ਤੁਸੀਂ ਅੱਜ ਤੱਕ ਮਤਾ ਕਿਉਂ ਨਹੀਂ ਪਾਇਆ? ਬੀਐਸਐਫ ਨੂੰ ਪੰਜਾਹ ਕਿਲੋਮੀਟਰ ਤੱਕ ਅੰਦਰ ਆਉਣ ਦਾ ਅਧਿਕਾਰ ਦੇਤਾ ਬਾਰਡਰ ਦੇ ਏਰੀਆ ਦੇ ਵਿੱਚ। ਇਹਦਾ ਮਤਲਬ ਕੀ ਆ ਕਿ ਜੇ ਭਾਜਪਾ ਇੱਥੇ ਸਰਕਾਰ ਨਹੀਂ ਨਾ ਬਣਾ ਸਕਦੀ, ਉਹ ਬੀਐਸਐਫ ਰਾਹੀਂ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੀ ਆ। Law and order state subject ਆ, ਇਹ ਪੰਜਾਬ ਦਾ ਸੂਬੇ ਦਾ ਅਧਿਕਾਰ ਆ, ਕੇਂਦਰ ਦੀਆਂ ਏਜੰਸੀਆਂ ਦਾ। ਇਸੇ ਕਰਕੇ ਅਸੀਂ ਵਿਰੋਧ ਕਰਦੇ ਹਾਂ ਕਿ ਕੇਂਦਰ ਦਾ ਅਧਿਕਾਰ ਕੋਈ ਨਹੀਂ ਗਾ ਇੱਥੇ ਆਉਣ ਦਾ। ਜੇ ਬੀਐਸਐਫ ਨੂੰ ਪੰਜਾਹ ਕਿਲੋਮੀਟਰ ਅੰਦਰ ਆਉਣ ਦਾ ਅਧਿਕਾਰ ਦੇਤਾ, ਤਾਂ ਤੁਸੀਂ ਹਿਸਾਬ ਲਾਓ ਡੀਜੀਪੀ ਸ਼ਸ਼ੀਕਾਂਤ ਦੀ ਰਿਪੋਰਟ ਸੀ ਕੁਝ ਸਾਲ ਪਹਿਲਾਂ ਕਿ ਜਿਹੜੀ ਬਾਰਡਰ ਤੋਂ ਨਸ਼ਾ ਤਸਕਰੀ ਹੁੰਦੀ ਆ, ਉਹਦੇ 'ਚ ਬੀਐਸਐਫ ਵਾਲੇ ਸ਼ਾਮਲ ਆ, ਬੀਐਸਐਫ ਨਸ਼ਾ ਵਿਕਾਉਂਦੀ ਆ, ਪੰਜਾਬ ਪੁਲਿਸ ਨਸ਼ਾ ਵਿਕਾਉਂਦੀ ਆ। ਤੇ ਫਿਰ ਵੀ ਉੱਥੋਂ ਉਸ ਬਾਰਡਰ ਤੱਕ ਨਹੀਂ, ਪੰਜਾਹ ਕਿਲੋਮੀਟਰ ਅੰਦਰ ਆਉਣ ਚ ਆ ਅੰਦਰ ਤੱਕ ਚਿੱਟਾ ਜਿਹੜਾ ਬੀਐਸਐਫ ਲੈ ਕੇ ਆਊਗੀ, ਕਿਉਂਕਿ ਕੇਂਦਰ ਦੀ ਉਸ ਏਜੰਸੀ, ਉਸ ਸੁਰੱਖਿਆ ਏਜੰਸੀ ਨੂੰ ਪੰਜਾਹ ਕਿਲੋਮੀਟਰ ਤੱਕ ਆਉਣ ਦਾ ਅਧਿਕਾਰ ਆ। ਸਾਰਾ ਮਾਝਾ ਬੀਐਸਐਫ ਦੇ ਤੇ ਸਾਡੇ ਸਾਰੇ ਬਾਰਡਰ ਦੇ ਜ਼ਿਲ੍ਹੇ, ਸਾਰਾ ਫਿਰੋਜ਼ਪੁਰ, ਅੱਧਾ ਫਰੀਦਕੋਟ, ਸਾਰਾ ਫਾਜ਼ਿਲਕਾ, ਤੁਸੀਂ ਅੰਦਾਜ਼ਾ ਲਗਾ ਲਓ ਕਿ ਕਿੰਨਾ। ਜੇ ਪੰਜਾਬ 'ਚ ਭਾਜਪਾ ਨਹੀਂ ਵੀ ਆ ਸਕਦੀ ਤੇ ਬੀਐਸਐਫ ਰਾਹੀਂ ਪੰਜਾਬ ਤੇ ਆਪਣਾ ਕਬਜ਼ਾ ਕਰਨਾ ਚਾਹੁੰਦੀ ਆ। ਪੰਜਾਬ ਸਰਕਾਰ ਨੇ ਅਸੈਂਬਲੀ 'ਚ ਮਤਾ ਨਹੀਂ ਪਾਇਆ ਕਿ ਲਾ ਐਂਡ ਆਰਡਰ ਸਾਡਾ ਵਿਸ਼ਾ, ਇਹਦੇ 'ਚ ਕੇਂਦਰ ਦੀ ਬੀਐਸਐਫ ਦਾ ਕੋਈ ਅਧਿਕਾਰ ਨਹੀਂ। ਕੇਂਦਰ ਨੇ ਆਪਦਾ ਹੱਕ ਬਣਾ ਲਿਆ। ਚੰਡੀਗੜ੍ਹ ਜਦੋਂ ਪੰਜਾਬ ਹਰਿਆਣਾ ਬਣਾ, ਸੱਠ ਚਾਲੀ ਦੀ ਰੇਸ਼ੋ ਨਾਲ ਸਾਡੇ ਸਾਰੇ ਅਧਿਕਾਰ ਆ। ਉੱਥੋਂ ਦੀਆਂ ਸੱਠ ਪਰਸੈਂਟ ਨੌਕਰੀਆਂ ਪੰਜਾਬ ਦੀਆਂ ਨੇ, ਉਹ ਨੌਕਰੀਆਂ ਖਤਮ ਕਰ ਦਿੱਤੀਆਂ ਗਈਆਂ, ਭਗਵੰਤ ਮਾਨ ਚੁੱਪ ਰਿਹਾ। ਪੰਜਾਬ ਦੇ ਸਰਵਿਸ ਰੂਲ ਚੰਡੀਗੜ੍ਹ 'ਚ ਖਤਮ ਕਰ ਦਿੱਤੇ ਗਏ, ਭਗਵੰਤ ਮਾਨ ਚੁੱਪ ਰਿਹਾ। ਤਿੰਨ ਸੌ ਸੱਤ ਇਹ ਉਸੇ ਚੋਂ ਹੀ ਆਈ ਆ ਕਿ ਕਿਸ ਤਰ੍ਹਾਂ ਅਮਿਤ ਸ਼ਾਹ ਤੇ ਮੋਦੀ ਦਾ ਝੋਲੀ ਚੱਕ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੈਗਾ ਉਹ ਬਣਿਆ ਹੋਇਆ। ਇਸ ਤੋਂ ਪਹਿਲੇ ਬੁਲਾਰਿਆਂ ਨੇ ਵੀ ਚਰਚਾ ਕੀਤੀ ਆ ਕਿ ਉਦੋਂ ਦੇ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਜੇ ਕਿਹਾ ਕਿ ਮੈਂ ਆਪਣੇ ਲੋਕਾਂ ਤੇ ਡਾਂਗ ਨਹੀਂ ਚਲਾ ਸਕਦਾ, ਫਿਰ ਇਹਦੀ ਕੀ ਵੇਲਣੇ 'ਚ ਬਾਂਹ ਆਈ ਸੀ? ਇਹਨੂੰ ਤਿੰਨ ਸਾਲਾਂ ਬਾਅਦ ਕੀ ਸੁੱਝਿਆ? ਅਸਲ ਦੇ ਵਿੱਚ ਕਾਰਨ ਕੀ ਆ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਲੋਕਾਂ ਦੇ ਲਾਮਬੰਦ ਹੋਣ ਤੋਂ, ਲੋਕਾਂ ਦੇ ਚੇਤਨ ਹੋਣ ਤੋਂ ਬੁਰੀ ਤਰ੍ਹਾਂ ਘਬਰਾਈ ਹੋਈ ਆ। ਉਹਨਾਂ ਨੂੰ ਇਹ ਲੱਗਦਾ ਕਿ ਕਚਹਿਰੀਆਂ ਵਾਲੇ ਪਾਸੇ ਭੱਜਣ ਦੀ ਬਜਾਏ ਅੱਜ ਜਿੱਥੇ ਪਰਚਾ ਹੋਇਆ, ਸੈਂਕੜੇ ਇੱਥੇ ਬੂਹੇ ਅੱਗੇ ਆ ਕੇ ਬੈਠੇ ਆ। ਤੇ ਅੱਜ ਅਸੀਂ ਇਹ ਮੰਗ ਪੱਤਰ ਪੰਜਾਬ ਦੇ ਡੀਜੀਪੀ ਨੂੰ, ਸੈਸ਼ਨ ਜੱਜ ਨੂੰ ਫਿਰੋਜ਼ਪੁਰ ਦੇ ਨੂੰ, ਇੱਥੋਂ ਦੇ ਥਾਣੇ ਦੇ ਐਸਐਚਓ ਨੂੰ, ਫਿਰੋਜ਼ਪੁਰ ਦੇ ਐਸਐਸਪੀ ਨੂੰ ਤੇ ਹੋਰ ਸਾਰਿਆਂ ਨੂੰ ਭੇਜ ਰਹੇ ਆ। ਲੱਗ ਜਾਂਦਾ ਪਤਾ ਕਿ ਸੈਸ਼ਨ ਅਦਾਲਤ ਦੇ ਵਿੱਚ, ਡੀਜੀਪੀ ਦਫ਼ਤਰ 'ਚ, ਐਸਐਸਪੀ 'ਚ, ਥਾਣਾ ਕੁੱਲਗੜ੍ਹੀ 'ਚ ਕੋਈ ਹੈ ਬੰਦਾ ਜਿਹਨੂੰ ਧੇਲੇ ਦੀ ਅਕਲ ਹੋਵੇ, ਪਤਾ ਹੋਵੇ ਤਿੰਨ ਸੌ ਸੱਤ ਕੀ ਹੁੰਦੀ ਆ? ਹੋ ਸਕਦਾ ਧੇਲੇ ਦੀ ਅਕਲ ਕਿਸੇ ਨੂੰ ਨਾ ਹੋਵੇ। ਜੇ ਕਿਸੇ ਨੂੰ ਵੀ ਧੇਲੇ ਦੀ ਅਕਲ ਹੋਈ ਤੇ ਬੰਦੇ ਦੇ ਪੁੱਤ ਵੀ ਹੋਏ, ਜੇ ਹੋਏ ਤੇ ਤਿੰਨ ਸੌ ਸੱਤ ਪਰਸੋਂ ਤੱਕ ਰੱਦ ਹੋਊਗੀ। ਜੇ ਨਾ ਰੱਦ ਹੋਈ, ਫਿਰ ਇਹਨਾਂ ਚੋਂ ਬੰਦੇ ਦਾ ਕੋਈ ਵੀ ਨਹੀਂਗਾ, ਫਿਰ ਇਹਨਾਂ ਚੋਂ ਬੰਦੇ ਦਾ ਕੋਈ ਨਹੀਂ, ਡੀਜੀਪੀ ਤੋਂ ਲੈ ਕੇ ਥਾਣੇ ਦੇ ਐਸਐਚਓ ਤੱਕ ਲੈ ਕੇ, ਤੇ ਫਿਰ ਇਹ ਸਾਰੇ ਕੇਂਦਰ ਦੇ ਝੋਲੀ ਚੱਕ ਆ।
ਫਿਰ ਇਹ ਪੰਜਾਬ ਦਾ ਕੋਈ ਨਹੀਂ। ਫਿਰ ਇਹ ਕਹਿ ਦੇਣ ਵੀ ਅਸੀਂ ਕਿਸਾਨਾਂ ਦੇ ਵੀ ਨਹੀਂ, ਅਸੀਂ ਪੰਜਾਬ ਦੇ ਨਹੀਂ, ਕਿਉਂਕਿ ਜੇ ਪੰਜਾਬ 'ਚ ਬੈਠੇ ਲੋਕਾਂ ਤੇ ਬਿਨਾਂ ਵਜ੍ਹਾ ਤਿੰਨ ਸੌ ਸੱਤ ਦੇ ਪਰਚੇ ਦਰਜ ਕਰਨੇ ਆ, ਸਾਡੇ ਪਾਣੀਆਂ 'ਚ ਜ਼ਹਿਰ ਘੋਲਿਆ ਜਾ ਰਿਹਾ ਆ। ਜੀਰਾ ਫੈਕਟਰੀ ਵਾਲਾ ਅੰਦੋਲਨ ਆਪਾਂ ਲੜਿਆ, ਕੀ ਕਹਿੰਦੀ ਆ ਸੁਪਰੀਮ ਕੋਰਟ? ਸੁਪਰੀਮ ਕੋਰਟ ਦੇ ਜੱਜ ਨੇ ਇੱਕ ਸੁਣਵਾਈ 'ਚ ਕਿਹਾ ਕਿ ਮਿਲਟਰੀ ਲਾ ਕੇ ਉਹਦੀ ਫੈਕਟਰੀ ਚਲਾਓ। ਉੱਥੇ ਇੱਕ ਜੱਜ ਨੇ ਕਿਹਾ, ਵਕੀਲ ਨੇ ਕਿਹਾ ਕਿ ਪੰਜਾਬ 'ਚ ਮਿਲਟਰੀ ਲਾਉਣ ਦੇ ਨਤੀਜੇ ਜੱਜ ਸਾਹਿਬ ਤੁਹਾਨੂੰ ਪਤਾ ਨਹੀਂ ਗੇ। ਇੱਕ ਸ਼ਰਾਬ ਫੈਕਟਰੀ ਜਿਹੜੀ ਲੋਕਾਂ ਨੂੰ ਮਾਰ ਰਹੀ ਆ, ਉਹਨੂੰ ਚਲਾਉਣ ਲਈ ਸੁਪਰੀਮ ਕੋਰਟ ਦਾ ਜੱਜ ਕਹਿੰਦਾ ਕਿ ਮਿਲਟਰੀ ਲਾ ਕੇ ਫੈਕਟਰੀ ਚਲਾਈ ਜਾਵੇ, ਪਰ ਦੂ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਨੇ ਜਦੋਂ ਉਹਨੂੰ ਐਨਓਸੀ ਦਿੱਤਾ ਹੋਇਆ ਤਾਂ ਲੋਕਾਂ ਦੀ ਜ਼ਿੰਦਗੀ ਨਾਲ ਕੋਈ ਵਾਹ ਵਾਸਤਾ ਨਹੀਂ ਹੈ। ਕੀ ਉਹਦੇ ਤੇ ਦੀਪ ਮਲਹੋਤਰੇ ਤੇ ਤਿੰਨ ਸੌ ਸੱਤ ਦਾ ਪਰਚਾ ਨਹੀਂ ਬਣਦਾ ਸੀ? ਉਹਦਾ ਇਹ ਕੀ ਉਹ ਕਤਲ ਦਾ ਇਰਾਦਾ ਨਹੀਂ ਹੈ ਪਾਣੀ 'ਚ ਜ਼ਹਿਰ ਪਾਉਣਾ? ਲੁਧਿਆਣੇ ਦੀਆਂ ਫੈਕਟਰੀਆਂ ਸਾਰੇ ਮਾਲਵੇ ਨੂੰ ਕੈਂਸਰ ਕਰਤਾ, ਕੀ ਕਿਸੇ ਨੂੰ ਕੈਂਸਰ ਵੰਡਣਾ ਇਹ ਇਰਾਦਾ ਕਤਲ ਨਹੀਂ ਹੈ? ਆ ਰਾਮਦੇਵ ਵਰਗਾ ਉਹ ਢੋਂਗੀ ਵੀਡੀਓ ਐਡ ਕਰਦਾ ਸਾਰੇ ਚੈਨਲਾਂ ਤੇ ਗਾਂ ਦੇ ਵੀ ਗਾਂ ਦਾ ਘਿਓ, ਦੇਸੀ ਗਾਂ ਦਾ ਘਿਓ। ਜਿਹੜਾ ਬੰਦਾ ਟੀਵੀ ਚੈਨਲਾਂ ਤੇ ਐਡ ਕਰਦਾ, ਕਰੋੜਾਂ ਲੋਕਾਂ ਤੱਕ ਐਡ ਪਹੁੰਚਦੀ ਆ ਕਿ ਦੇਸੀ ਗਾਂ ਦਾ ਘਿਓ ਜਿੰਨਾ ਮਰਜ਼ੀ ਲੈ ਲਓ, ਤੇ ਗਾਂ ਉਹਨੇ ਇੱਕ ਵੀ ਨਹੀਂ ਰੱਖੀ ਹੋਈ, ਤੇ ਘਿਓ ਆਉਂਦਾ ਕਿੱਥੋਂ ਆ? ਉਹਦੇ ਤੇ ਇਰਾਦਾ ਕਤਲ ਦਾ ਪਰਚਾ ਨਹੀਂ ਵੀ ਤੂੰ ਕੀ ਗੰਦ ਪਹਿਲੇ ਪੈਕਟਾਂ 'ਚ ਪਾ ਪਾ ਕੇ ਵੇਚੀ ਜਾਂਦਾ। ਸਿਰਫ ਤੇ ਸਿਰਫ ਜਿਹੜੇ ਕਾਨੂੰਨ ਆ, ਜਦੋਂ ਅਸੀਂ ਕਾਨੂੰਨ ਦੀ ਪੜ੍ਹਾਈ ਕਰਦੇ ਸੀ ਤਾਂ ਉਹਦੇ 'ਚ ਕਾਨੂੰਨ ਦੇ ਇੱਕ ਵਿਦਵਾਨ ਦੀ ਪਰਿਭਾਸ਼ਾ ਸੀ, ਕਾਨੂੰਨ ਕੀ ਹੁੰਦਾ? ਉਹ ਕਹਿੰਦਾ ਕਾਨੂੰਨ ਇੱਕ ਜਾਲ ਦੀ ਤਰ੍ਹਾਂ, ਜਿਵੇਂ ਜਾਲ ਲਾਉਣੇ ਮੱਛੀ ਨੂੰ ਫੜਨ ਵਾਸਤੇ, ਵੱਡੇ ਮਗਰਮੱਛ ਉਹ ਜਾਲ ਨੂੰ ਤੋੜ ਦਿੰਦੇ ਆ, ਉਹਨਾਂ ਨੂੰ ਇਹ ਜਾਲ ਨਹੀਂ ਰੋ ਅੜਦੇ ਨਹੀਂ ਉਸ ਜਾਲ 'ਚ। ਜਿਹੜੇ ਪੂੰਗ ਹੁੰਦੇ ਆ ਉਹ ਲੰਘ ਜਾਂਦੇ ਆ, ਉਹਨਾਂ ਪੂੰਗਾਂ ਦੀ ਇਹਨਾਂ ਨੇ ਹਿੱਸਾ ਪੱਤੀ ਆ, ਉਹ ਜੇਬ ਕਤਰੇ ਆ, ਉਹ ਮੋਟਰਸਾਈਕਲ ਖੋਹਣ ਵਾਲੇ ਆ, ਉਹ ਸਾਰੇ ਹਿੱਸਾ ਪੱਤੀ ਇਹਨਾਂ ਘਰਾਂ 'ਚ ਆ ਕੇ ਪਹੁੰਚਾਉਂਦੇ ਆ। ਤੇ ਜਿਹੜੇ ਵਿੱਚ ਵਿਚਾਲੇ ਵਾਲੇ ਹੁੰਦੇ ਆ, ਤੁਹਾਡੇ ਮੇਰੇ ਵਰਗੇ ਆਪਦੇ ਹੱਕ ਦੀ ਗੱਲ ਕਰਦੇ, ਉਹ ਸਾਰੇ ਉਸ ਜਾਲ 'ਚ ਉਹੀ ਫਸਦੇ ਆ। ਇਹ ਜਾਲ ਕਾਨੂੰਨੀ ਜਿਹੜਾ ਜਾਲ ਸਿਰਫ ਉਹਨਾਂ ਲੋਕਾਂ ਵਾਸਤੇ ਬਣਿਆ ਹੋਇਆ ਹੈਗਾ। ਇਸ ਕਰਕੇ ਅਸੀਂ ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਹ ਮੰਗ ਕਰਦੇ ਹਾਂ ਕਿ ਕਿਸਾਨਾਂ ਤੇ ਨਜਾਇਜ਼ ਤਿੰਨ ਸੌ ਸੱਤ ਦੇ ਪਰਚੇ ਦਰਜ ਹੋਣੇ ਚਾਹੀਦੇ, ਜਿਹੜੇ ਰੱਦ ਹੋਣੇ ਚਾਹੀਦੇ, ਜਿਹੜੇ ਦਰਜ ਹੋਏ ਆ। ਔਰ ਅਸੀਂ ਇਹ ਸਵਾਲ ਵੀ ਕਰਦੇ ਹਾਂ ਪੰਜਾਬ ਦੀਆਂ ਸਾਰੀਆਂ ਸਿਆਸੀ ਧਿਰਾਂ ਨੂੰ ਕਿ ਉਹ ਸਾਬਤ ਕਰਨ ਪੰਜਾਬ ਦੇ ਵਿੱਚ ਅੱਜ ਕਿਸਾਨ ਲਹਿਰ ਇੰਨੇ ਦਮ 'ਚ ਹੈਗੀ ਆ ਕਿ ਅੱਜ ਕਿਸਾਨ ਲਹਿਰ ਨੂੰ ਇੱਥੋਂ ਦੇ ਸਿਆਸਤਦਾਨਾਂ ਨੂੰ, ਬਾਕੀ ਸਾਰੀਆਂ ਪਾਰਟੀਆਂ ਨੂੰ ਇਸ ਗੱਲ ਦਾ ਜਵਾਬ ਦੇਣਾ ਪਊਗਾ ਕਿ ਤੁਸੀਂ ਕਿਸਾਨਾਂ ਨਾਲੋਂ, ਤੁਸੀਂ ਪੰਜਾਬ ਨਾਲੋਂ ਕਿ ਪੰਜਾਬ ਦੇ ਝੋਲੀ ਚੱਕ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ। ਤੁਸੀਂ ਜਿਹੜੀ ਮਰਜ਼ੀ ਸਿਆਸੀ ਪਾਰਟੀ ਦੇ ਹੋ, ਜੇ ਤੁਸੀਂ ਆਸ ਬਿਨਾਂ ਵਜ੍ਹਾ ਜਿਹੜੀ ਸੱਤ ਇਕਵੰਜਾ ਵੀਹ ਨਹੀਂ ਬਣਦੀ, ਇਕੱਠ ਪ੍ਰਧਾਨ ਮੰਤਰੀ ਦੀ ਰੈਲੀ 'ਚ ਨਹੀਂ ਹੋਇਆ, ਆਉਣਾ ਉਹਨੇ ਜਹਾਜ਼ ਰਾਹੀਂ ਸੀ, ਕਿਸਾਨਾਂ ਨੂੰ ਪਤਾ ਨਹੀਂ ਇੱਥੋਂ ਲੰਘ ਕੌਣ ਰਿਹਾ, ਤੇ ਫਿਰ ਤਿੰਨ ਸੌ ਸੱਤ ਬਣ ਕਿਵੇਂ ਗਈ? ਇਸ ਪੱਧਰ ਦੀ ਧੱਕੇਸ਼ਾਹੀ ਨੂੰ ਜਿਵੇਂ ਕਹਿੰਦੇ ਗੱਲ ਸਹੇ ਦੀ ਨਹੀਂ ਗੱਲ ਪਏ ਦੀ ਆ, ਜੇ ਆਪਾਂ ਬਰਦਾਸ਼ਤ ਕਰ ਗਏ, ਜਿਵੇਂ ਅਵਤਾਰ ਮਹਿਮੇ ਹੋਰੀ ਦੱਸ ਰਹੇ ਸੀ ਕਿ ਜ਼ਮਾਨਤ ਰੱਦ ਹੋ ਗਈ ਇੱਕ ਕਿਸਾਨ ਦੀ, ਉਹ ਤਾਂ ਬਾਹਰ ਦੀ ਬਾਹਰ ਜ਼ਮਾਨਤ ਰੱਦ ਹੋਈ ਨਾ। ਤੁਸੀਂ ਜਰਾ ਸੋਚ ਕੇ ਦੇਖੋ, ਜਿਹੜੇ ਕਿਸਾਨ ਨੂੰ ਜੇਲ੍ਹ ਭੇਜਿਆ ਗਿਆ ਤੇ ਪਰਚਾ ਪ੍ਰਧਾਨ ਮੰਤਰੀ ਨੂੰ ਕਤਲ ਕਰਨ ਦੀ ਸਾਜ਼ਿਸ਼ ਦਾ, ਕਤਲ ਕਰਨ ਦੇ ਇਰਾਦੇ ਦਾ, ਉਹਦੀ ਜ਼ਮਾਨਤ ਕਿਹੜਾ ਜੱਜ ਦੇਊਗਾ? ਇਹ ਸਾਲਾਂ ਬੱਧੀ ਨਜਾਇਜ਼ ਜੇਲ੍ਹਾਂ 'ਚ ਸਾੜਨ ਵਾਲੀ ਹਰਕਤ ਕੀਤੀ ਆ ਪੰਜਾਬ ਸਰਕਾਰ ਨੇ, ਔਰ ਇਹ ਪੰਜਾਬ ਦੀ ਕਿਸਾਨ ਲਹਿਰ ਸਿਰ ਭਾਜੀ ਪਾਈ ਆ। ਜੇ ਅਸੀਂ ਆਪਣੇ ਉਹਨਾਂ ਸਾਥੀਆਂ ਤੋਂ ਤਿੰਨ ਸੌ ਸੱਤ ਨਹੀਂ ਨਾ ਰੱਦ ਕਰਵਾ ਸਕਦੇ, ਜਿਵੇਂ ਕਹਿੰਦੇ ਅੱਗ ਅੰਨੀ ਹੈ ਬੋਲੀ ਹੈ ਮੂੰਹ ਜ਼ੋਰ ਹੈ, ਇਹ ਨਾ ਸੱਚ ਸੋਚੀ ਕਿ ਸੜਦਾ ਕੋਈ ਹੋਰ ਹੈ। ਇਹ ਲਾਂਬੂ ਨਿਕਲੇ ਜਦੋਂ ਵੀ ਟਹਿਲ ਟਹਿਲਦੇ, ਖੌਰੇ ਕਿਹੜੇ ਬਰੂਹਾਂ ਤੇ ਆ ਬਹਿਣਗੇ। ਜਿਵੇਂ ਕਿਸੇ ਸ਼ਾਇਰ ਨੇ ਵੀ ਕਿਹਾ ਸੀ ਕਿ ਹਮ ਆਹ ਵੀ ਭਰਤੇ ਹੈਂ तो ਗੁਨਹਗਾਰ ਕਹਿਲਾਤੇ ਹੈਂ, ਹਮ ਆਹ ਵੀ ਭਰਤੇ ਹੈਂ तो ਗੁਨਹਗਾਰ ਕਹਿਲਾਤੇ ਹੈਂ, ਔਰ ਉਹ ਕਤਲ ਵੀ ਕਰਤੇ ਹੈਂ तो ਚਰਚਾ ਨਹੀਂ ਹੋਤੀ। ਇਸ ਗੱਲ ਨੂੰ ਬਹੁਤ ਗੰਭੀਰਤਾ ਨਾਲ ਲੈਣ ਦੀ ਲੋੜ ਆ ਪੰਜਾਬ ਦੀ ਸਮੁੱਚੀ ਕਿਸਾਨ ਲਹਿਰ ਨੂੰ, ਪੰਜਾਬ ਦੀ ਸਮੁੱਚੀ ਜਮਹੂਰੀ ਲਹਿਰ ਨੂੰ। ਉਹਦੇ 'ਚ ਸਾਡੇ ਮੁਲਾਜ਼ਮ ਵੀਰ ਵੀ ਆਉਂਦੇ ਆ, ਮਜ਼ਦੂਰ ਵੀ ਆਉਂਦੇ ਆ, ਬੇਰੁਜ਼ਗਾਰ ਵੀ ਆਉਂਦੇ ਆ, ਵਿਦਿਆਰਥੀ ਵੀ ਆਉਂਦੇ ਆ, ਨੌਜਵਾਨ ਵੀ ਆਉਂਦੇ ਆ। ਇਹ ਛੋਟੀ ਗੱਲ ਨਹੀਂ ਹੈ, ਇਹਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਤੇ ਇਹਦਾ ਢੁਕਵਾਂ ਜਵਾਬ ਦੇਣਾ ਚਾਹੀਦਾ ਤੇ ਤਿੰਨ ਸੌ ਸੱਤ ਦੇ ਪਰਚੇ ਜਿਹੜੇ ਹੈਗੇ ਆ ਉਹ ਰੱਦ ਕਰਾਉਣੇ ਚਾਹੀਦੇ ਆ। ਇਹਦੇ ਤੇ ਕੋਈ ਵੀ ਅੰਦੋਲਨ ਅੱਗੇ ਅੱਗੇ ਚਲਾਇਆ ਜਾਊਗਾ, ਕਿਰਤੀ ਕਿਸਾਨ ਯੂਨੀਅਨ ਵੱਲੋਂ ਅਸੀਂ ਇਹਦੇ ਵਿੱਚ ਭਰਵੀਂ ਤੇ ਜਿਹੜੀ ਡਟਵੀਂ ਸ਼ਮੂਲੀਅਤ ਹੈਗੀ ਆ ਕਰਾਂਗੇ। ਇਹਨਾਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।